ਗੁਰੂ ਘਰ ਦੇ ਵਿੱਚ ਆਏ ਹੋਏ ਆ ਆਪਾਂ, ਗੁਰੂਦਵਾਰਾ ਸਿੰਘ ਸਭਾ ਕ੍ਰਾਈਚਰਚ ਨਿਊਜ਼ੀਲੈਂਡ। ਤੇ ਇੱਥੋਂ ਹੈਗੀ ਐਂਟਰੀ ਗੁਰੂ ਘਰ ਦੀ, ਆਹ ਵਾਲੇ ਸਾਈਡ ਤੋਂ ਇੱਥੋਂ ਐਂਟਰ ਕਰਦੇ ਆ। ਇੱਥੇ ਆਪਣਾ ਹੱਥ ਵਗੈਰਾ ਧੋ ਕੇ ਪ੍ਰੇਅਰ ਹਾਲ। ਸੋ ਇੱਥੇ ਅੱਜ ਦਾ ਹੁਕਮਨਾਮਾ ਹੈਗਾ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ, ਰਾਮਕਲੀ ਮਹਲਾ ਤੀਜਾ, ਭਗਤ ਖਜ਼ਾਨਾ ਗੁਰਮੁਖ ਜਤ, ਸਤਿਗੁਰੂ ਬੁਝ ਬੁਝਾਏ, ਸੰਤਮ ਗੁਰਮੁਖ ਦੇ ਵਡਿਆਈ। ਇੱਥੋਂ ਦਰਬਾਰ ਸਾਹਿਬ ਦੀ ਇੱਥੋਂ ਐਂਟਰੀ ਆ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਦਰਬਾਰ ਸਾਹਿਬ ਤੋਂ ਬਾਹਰ ਆ ਕੇ ਆਪਾਂ ਇੱਧਰਲੇ ਪਾਸੇ ਕਿਚਨ ਵੱਲ ਦਿਖਾ ਦਿੰਦੇ ਆ ਜੀ ਨੂੰ। ਆਹ ਵਾਲਾ ਜਿਹੜਾ ਸਾਹਮਣੇ ਘਰ ਲੱਗਦਾ, ਇਹ ਵੀ ਮੈਨੂੰ ਲੱਗਦਾ ਗੁਰੂ ਘਰ ਦਾ ਹੀ ਆ। ਸੋ ਇੱਧਰਲੇ ਪਾਸੇ ਵੈਨ ਖੜੀ ਆ, Gurdwara Singh Sabha Christchurch New Zealand Sikh Society of. ਇੱਧਰ ਮੈਨੂੰ ਲੱਗਦਾ ਕੁਕਿੰਗ ਵਗੈਰਾ ਬਾਹਰ ਹੀ ਕਰਦੇ ਆ ਇੱਥੇ।